ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਤਿਆਰ ਬਰ ਤਿਆਰ ਹੋ ਗਏ ਆ, ਇਸ਼ਨਾਨ ਪਾਣੀ ਸੋਧ ਲਿਆ। ਆਪਾਂ ਉੱਠ ਗਏ ਸੀਗੇ, 4:30 ਵਜੇ ਉੱਠ ਗਏ ਸੀ ਤੇ ਟਾਈਮ ਤੁਸੀਂ ਦੇਖ ਸਕਦੇ ਹੋ, 5:30 ਹੋ ਗਏ ਆ। ਤੇ ਹੁਣ ਆਪਾਂ ਜਾਣਾ ਗੁਰੂ ਘਰ। ਅੱਜ ਦਾ ਦਿਨ ਜਿਵੇਂ ਕਿ ਤੁਹਾਨੂੰ ਪਤਾ, ਅੱਜ 9 ਪੋਹ ਆ। ਅੱਜ ਦੇ ਦਿਨ ਚਮਕੌਰ ਦੀ ਗੜੀ ਵਿੱਚ ਬਾਕੀ ਸਿੰਘਾਂ ਦੀ ਸ਼ਹਾਦਤ ਹੋਈ ਸੀ, ਬਾਕੀ ਸਿੰਘ ਸ਼ਹੀਦ ਹੋਏ ਸੀ ਆਪਣੇ। ਤੇ ਹੁਣ ਮੈਂ ਦੋਸਤ ਨੂੰ ਫੋਨ ਕਰਤਾ ਤੇ ਆਪਾਂ ਗੁਰੂ ਘਰ ਚੱਲਦੇ ਆਂ, ਉਹ ਵੀ ਆਉਂਦਾ ਹੋਣਾ। ਆਪਾਂ ਘਰੋਂ ਬਾਹਰ ਆ ਗਏ ਆ ਤੇ ਬਹੁਤ ਹੀ ਜ਼ਿਆਦਾ ਧੁੰਦ ਹੋ ਰਹੀ ਹੈ, ਕੁਝ ਵੀ ਨਹੀਂ ਦਿਖਦਾ ਪਿਆ ਇੱਥੇ ਮੈਨੂੰ ਵੀ। ਤੁਸੀਂ ਦੇਖ ਸਕਦੇ ਹੋ, ਇੰਨੀ ਜ਼ਿਆਦਾ ਧੁੰਦ ਹੋ ਰਹੀ ਹੈ ਵੀ ਕੁਝ ਦਿਖ ਹੀ ਨਹੀਂ ਰਿਹਾ। ਤੇ ਟਾਈਮ ਇੰਨਾ ਹੋਇਆ, 5:30 ਹੋ ਗਏ ਨੇ, ਕੁਝ ਨਹੀਂ ਦਿਖਦਾ ਪਿਆ ਹੈਗਾ। ਸ਼ਾਇਦ ਮੈਂ ਵੀ ਤੁਹਾਨੂੰ ਨਾ ਹੀ ਦਿਸਾਂ, ਲਾਈਟ ਜਗਾ ਰੱਖੀ ਤਾਂ ਦਿਖਦਾ ਹੋਵਾਂਗਾ। ਤੇ ਆਪਣਾ ਦੋਸਤ ਵੀ ਆ ਰਿਹਾ ਤੇ ਆਪਾਂ ਇਕੱਠੇ ਚੱਲਦੇ ਹਾਂ। ਤੇ ਇਹ ਵੀ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ, ਹੋਰ ਕੋਈ ਨਹੀਂ ਉੱਠਿਆ ਗਾ, ਸਾਰਿਆਂ ਨਾਲੋਂ ਇਹਨੂੰ ਉਠਾਇਆ ਮੈਂ। ਤੇ ਦੋਨੇ ਭਰਾ ਗੁਰੂ ਘਰ ਚੱਲੇ ਆ ਸ਼ਹੀਦੀ ਦਿਹਾੜਿਆਂ ਦੇ ਵਿੱਚ, ਹਨਾ?
ਹਾਂਜੀ ਬਾਈ।
ਹੋਰ? ਵਧੀਆ। ਇੰਨੀ ਠੰਡ ਦੇਖ ਕੇ ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਬਈ, ਬਹੁਤ ਵਧੀਆ।
ਜ਼ਿਆਦਾ ਠੰਡ ਕਿ ਥੋੜੀ ਆ?
ਨਾ, ਕਿਹੜੀ ਠੰਡ ਆ ਯਾਰ।
ਹੁਣ ਤਾਂ ਵੈਸੇ ਤਾਂ ਜਿਹੜੀ ਠੰਡ ਪਹਿਲਾਂ ਪੈਂਦੀ ਸੀਗੀ, ਸਹੀ ਠੰਡ ਤਾਂ ਉਹ ਸੀਗੀ, ਹੁਣ ਤਾਂ ਠੰਡ ਹੈ ਹੀ ਨਹੀਂ ਗੀ।
ਠੰਡ ਜਮੀ ਹੈ ਨਹੀਂ ਬਾਈ, ਜਮੀ।
ਠੀਕ ਹੈ, ਪਰ ਆਪਣੇ ਟਾਈਮ ਜਿਹੜੀ ਵੈਸੇ ਲੱਗਦੀ ਤਾਂ ਹੈ ਹੁਣ ਆਪਾਂ ਨੂੰ ਠੰਡ, ਪਰ ਜਿਹੜੀ ਠੰਡ ਪਹਿਲਾਂ ਪੈਂਦੀ ਸੀਗੀ, ਤੁਸੀਂ ਆਪਾਂ ਵੇਖ ਨਹੀਂ ਸਕਦੇ ਹਨਾ ਵੀ ਛੋਟੇ ਛੋਟੇ ਸਾਹਿਬਜ਼ਾਦੇ ਸੀ ਹਨਾ, ਤੇ ਉਹਨਾਂ ਨੇ ਇੰਨੀ ਠੰਡ ਕਿਵੇਂ ਕੀ ਕੀਤਾ ਹੋਊਗਾ ਯਾਰ ਹਨਾ, ਵੀ ਪਤਲੇ ਪਤਲੇ ਬਾਣੇ ਪਾਏ ਸੀਗੇ, ਪਤਲਾ ਕੱਪੜਾ ਸੀਗਾ ਉਹ, ਠੀਕ ਹੈ, ਤੇ ਠੰਡੇ ਬੁਰਜ 'ਚ ਰੱਖਿਆ ਸੀ। ਤੇ ਆਪਾਂ ਇੰਨੀ ਕੁ ਠੰਡ ਦੇਖ ਕੇ ਆਪਾਂ ਉਹ ਕਰਦੇ ਹਾਂ, ਤੇ ਉਹ ਤਾਂ ਫਿਰ ਵੀ ਠੰਡ ਬਹੁਤ ਜ਼ਿਆਦਾ ਸੀਗੀ। ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਧੁੰਦ ਆ ਤੇ ਕੁਝ ਦੀਂਦਾ ਹੀ ਨਹੀਂ ਪਿਆ ਸਾਨੂੰ ਵੀ, ਹਨਾ।
ਸਹੀ ਹੈ ਜਮੀ।
ਤੇ ਆਪਾਂ ਗੁਰੂ ਘਰ ਪਹੁੰਚ ਗਏ ਆ। ਵਾਹਿਗੁਰੂ। ਤੇ ਇੱਥੋਂ ਐਂਟਰੀ ਆ, ਵੈਸੇ ਦੀਂਦਾ ਨਹੀਂ, ਸਾਹਮਣੇ ਲੰਗਰ ਹਾਲ ਆ ਉੱਥੇ। ਇੰਨੀ ਜ਼ਿਆਦਾ ਧੁੰਦ ਹੋਈ ਵੀ ਕੋਈ ਦੀਂਦਾ ਹੀ ਨਹੀਂ ਆਣਾ।
ਜਮੀ ਨਹੀਂ ਕੁਛ ਦੀਂਦਾ ਬਾਈ, ਗੁਰਦੁਆਰਾ ਵੀ ਨਹੀਂ ਦੀਂਦਾ।
ਆਹ ਵਾਲਾ ਨਹੀਂ ਦੀਂਦਾ, ਆਹ ਨਵਾਂ ਪੈ ਰਿਹਾ ਇੱਥੇ, ਦੀਂਦਾ ਨਹੀਂ, ਪਰ ਸਵੇਰੇ ਜੇ ਹੋ ਸਕੇ ਤਾਂ ਆਵਾਂਗੇ, ਉਦੋਂ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਆਪਾਂ ਨੂੰ ਇੱਥੋਂ ਗਾਂਹ ਜਾਣਾ ਪਊਗਾ, ਜਿੱਥੇ ਪੁਰਾਣਾ ਦਰਬਾਰ ਬਣਿਆ ਹੋਇਆ ਪੁਰਾਤਨ। ਇੱਥੋਂ ਦਾ ਦਰਬਾਰ ਸਾਹਿਬ ਆ ਤੇ ਆਪਾਂ ਅੰਦਰ ਚੱਲ ਕੇ ਮੱਥਾ ਟੇਕਦੇ ਆਂ। ਟੇਕ ਕੇ ਆ ਗਏ। ਤੇ ਚਾਹ ਦਾ ਲੰਗਰ ਤੇ ਨਾਲ ਦੇਗ ਤੇ ਨਾਲ ਸਾਡੇ ਸ਼ਿਵੂ ਜੀ ਤੇ ਸਾਰੀਆਂ ਸੰਗਤਾਂ ਬੈਠੀਆਂ ਨਾਲ।
ਤੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਘਰੇ ਆਪਾਂ ਵੀ ਤੇ ਰਗੜਾ ਪਾਣੀ ਲਾਉਂਦੇ ਹਾਂ ਜਾ ਕੇ। ਹਾਂਜੀ, ਤੇ ਆਪਾਂ ਮੱਥਾ ਟੇਕ ਕੇ ਆ ਚੁੱਕੇ ਹਾਂ ਤੇ ਚਾਹ ਦਾ ਲੰਗਰ ਸੀਗਾ ਤੇ ਦੇਗ ਸੀ। ਤੇ ਅੱਜ ਜਾਣ ਦੀ ਸ਼ੁਰੂਆਤ ਆਪਣੇ ਨਾਲ ਇਹਨੇ ਕੀਤੀ ਆ।
ਹਾਂਜੀ ਬਾਈ, ਆ ਬਾਈ ਨੇ ਮੈਨੂੰ ਉਠਾਇਆ ਅੱਜ।
ਤੇ ਅੱਗੇ ਤੋਂ ਵੀ ਨਾਲ ਚੱਲਿਆ ਕਰੂਗਾ ਹੁਣ ਇਹ।
ਹਾਂ ਬਾਈ, ਰੋਜ਼ ਰੋਜ਼।
ਹਾਂ, ਤੇ ਹੁਣ ਅੱਗੇ ਤੋਂ ਨਾਲ ਇਹਨੇ ਜਾਇਆ ਕਰਨਾ ਆਪਣੇ। ਤੇ ਅੱਜ ਦਾ ਦਿਨ ਵੀ ਆਪਣਾ ਵਧੀਆ ਸੀ। ਹੁਣ ਜਾ ਕੇ ਆਪਾਂ ਘਰੇ ਦੇਖਦੇ ਹਾਂ, ਰਗੜਾ ਵੀ ਲਾਉਣਾ ਅੱਜ। ਅੱਜ ਦਾ ਜਿਹੜਾ ਦਿਹਾੜਾ, ਅੱਜ ਦੇ ਦਿਨ ਚਮਕੌਰ ਦੀ ਗੜੀ ਵਿੱਚ ਬਾਕੀ ਸਿੰਘਾਂ ਦੀ ਸ਼ਹਾਦਤ ਹੋਈ ਸੀ, ਬਾਕੀ ਸਿੰਘ ਸ਼ਹੀਦ ਹੋਏ ਸੀ ਆਪਣੇ।
ਹਾਂ।
ਕੱਲ੍ਹ ਸੀਗਾ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ। ਅੱਜ ਆਪਣੇ ਬਾਕੀ ਸਿੰਘ ਸੀ ਜਿਹੜੇ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋ ਗਏ ਸੀਗੇ। ਆਪਣੇ ਹੁਣ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ।
ਹਾਂਜੀ।
ਹਾਂ, ਇਹਨਾਂ ਕਰਕੇ ਤੇ ਆਪਾਂ ਹੁਣ ਗੁਰੂ ਘਰ ਚੱਲਿਆ ਕਰਾਂਗੇ ਜੀ। ਤੇ ਹੁਣ ਚੱਲੇ ਘਰੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਿਲਦੇ ਆ ਕੱਲ੍ਹ ਨੂੰ। ਚੰਗਾ, ਓਕੇ, ਅਕਾਲ। ਤੇ ਆਪਾਂ ਉਹਨੂੰ ਛੱਡ ਕੇ ਆ ਗਏ ਆ ਤੇ ਹੁਣ ਆਪਾਂ ਚੱਲਦੇ ਆ ਆਪਣੇ ਘਰੇ। ਗੁਰੂ ਘਰ ਜਾਏ ਤੇ ਹਲੇ ਵੀ ਧੁੰਦ ਬਹੁਤ ਜ਼ਿਆਦਾ ਹੋ ਰਹੀ ਆ, ਜਮਾਂ ਵੀ ਨਹੀਂ ਉਹ ਹੋਈ ਧੁੰਦ, ਘਟੀ ਨਹੀਂ। ਇਹ ਦਿਨ ਚੜ੍ਹ ਗਿਆ ਪੂਰਾ। ਹੁਣ ਆਪਾਂ ਗੱਡੀ ਲੈ ਕੇ ਚੱਲੇ ਆਂ, ਨਾਲ ਆਪਣੇ ਨੰਨਾ ਜੀ। ਗੱਡੀ ਦੇ ਆਪਾਂ ਅੱਕ ਤਾਂ ਆਪਾਂ ਇਹਦੇ ਉਹ ਲਵਾ ਕੇ ਲਿਆਉਣੀ ਆ, ਪੱਤੀ ਲਵਾ ਕੇ ਲਿਆਉਣੀ ਮੂਹਰੇ, ਨਿਸ਼ਾਨ ਝੁਲਾ ਕੇ ਚੱਲਾਂਗੇ ਹਨਾ। ਅਕਾਲ ਅਕਾਲ ਕਰਾਉਣੀ, ਪਰ ਇਸ ਵਾਰੀ ਇਹ ਨਹੀਂ ਚੱਲਿਆ ਆਪਣੇ ਨਾਲ, ਪੇਪਰ ਆ ਗਏ।
ਮੈਂ ਡੇਲੇ ਢੇਲੀ ਪੈ ਜਾਂਦਾ।
ਇਹਦੇ ਪੇਪਰ ਆ, ਤਾਂ ਕਰਕੇ ਤੇ ਹੁਣ ਆਪਾਂ ਗੱਡੀ ਤੇ ਕੱਪੜਾ ਮਾਰਦੇ ਤੇ ਆਪਾਂ ਚੱਲਦੇ ਆਂ ਗੱਡੀ ਦਾ ਕੰਮ ਕਰਾਉਣ ਮਾੜਾ ਮੋਟਾ ਜਿਹੜਾ ਰਹਿੰਦਾ। ਤੇ ਚਲੋ ਚਲੀਏ। ਬਾਈ ਕੋਲੇ ਆ ਗਏ ਸੀ ਤੇ ਇੱਥੇ ਪੱਤੀ ਲੱਗ ਜੂਗੀ, ਇੱਥੋਂ ਸਿੱਧੀ ਤਾਂਹ ਨੂੰ ਲੱਗ ਕੇ ਇੱਥੇ ਨਿਸ਼ਾਨ ਝੁਲਦਾ ਹੋ ਜੂਗਾ ਤੇ ਨਿਸ਼ਾਨ ਝੁਲਾ ਕੇ ਚੱਲਾਂਗੇ। ਤੇ ਬਾਕੀ ਜਿਹੜਾ ਮਾੜਾ ਮੋਟਾ ਕੰਮ ਕਰਾਉਣ ਵਾਲਾ ਉਹ ਕਰਾਵਾਂਗੇ, ਕਿਉਂਕਿ ਆਪਾਂ ਨੂੰ ਰਾਸਤੇ ਜਾਂਦੇ ਦਿੱਕਤ ਪਰੇਸ਼ਾਨੀ ਨਾ ਆਵੇ ਉੱਥੇ, ਵਧੀਆ ਤਰੀਕੇ ਨਾਲ ਹੋ ਜੂਗਾ ਸਾਰਾ। ਲਓ ਜੀ, ਆਪਣੀ ਗੱਡੀ ਤੇ ਪੱਤੀ ਲੱਗ ਚੁੱਕੀ ਆ, ਇੱਥੇ ਨਿਸ਼ਾਨ ਸਾਹਿਬ ਝੁੱਲੂਗਾ ਹੁਣ ਆਪਣਾ ਵਧੀਆ। ਪੱਤੀ ਵਾਲਾ ਕੰਮ ਓਕੇ ਹੋ ਗਿਆ ਹਨਾ ਹੁਣ?
ਓਕੇ, ਹੁਣ ਲਾਵਾਂਗੇ ਝੰਡਾ ਇਸ ਤੇ।
ਨਿਸ਼ਾਨ ਸਾਹਿਬ ਝੂਲ ਜੂਗਾ ਵਧੀਆ। ਸਹੀ ਲੱਗ ਗਿਆ ਨਾ ਵੈਸੇ ਦੇਖਿਆ ਜਾਵੇ ਤਾਂ, ਸਹੀ ਲੱਗ ਗਈ। ਦੇਖੀ।
ਆਹ ਦੇਖ, ਨਟ ਵਾਲਾ ਕੰਮ ਘੈਂਟ ਲੱਗਦਾ ਮੈਨੂੰ ਆਹ ਵਾਲਾ।
ਸਹੀ ਆ?
ਸਹੀ ਆ ਪੂਰਾ। ਓਕੇ।
ਨਿਸ਼ਾਨ ਸਾਹਿਬ ਤਾਂ ਨਹੀਂ ਹਿਲਦਾ ਹੁਣ ਹਨਾ?
ਜਮਾਂ ਨਹੀਂ, ਪੈਪ ਮੋਟੀ ਪਾਉਣੀ ਪਊਗੀ, ਪੈਪ ਨਾ ਚਿੱਬੀ ਹੋ ਜੇ ਬਸ।
ਨਹੀਂ ਨਹੀਂ, ਆਪਾਂ ਵਿੱਚ ਬਰਛੀ ਪਾਵਾਂਗੇ ਨਾ, ਤੇ ਬਰਛੀ ਪਾ ਕੇ ਫਿਰ ਉੱਤੇ ਨਿਸ਼ਾਨ ਸਾਹਿਬ ਝੁੱਲੂਗਾ ਸਹੀ। ਓਕੇ ਆ। ਤੇ ਹੁਣ ਆਪਾਂ ਇੱਥੋਂ ਚੱਲਦੇ ਆਂ ਘਰੇ, ਭੁੱਖ ਵੀ ਬਹੁਤ ਲੱਗੀ ਵੀ ਆ ਨਾ।
ਬਹੁਤ, ਸਵੇਰ ਦਾ ਕੁਛ ਵੀ ਨਹੀਂ ਖਾਧਾ, ਕੱਲੀ ਚਾਹ ਪੀਤੀ ਹੈ।
ਹਾਂ, ਤੇ ਹੁਣ ਆਪਾਂ ਚੱਲਦੇ ਆਂ ਘਰੇ। ਤੇ ਚਲੋ ਚਲੀਏ ਇੱਥੋਂ। ਲਿਆ ਚਾਬੀ ਫਿਰ ਹੁਣ, ਤੂੰ ਥੋੜੀ ਚਲਾਏਂਗਾ ਹੁਣ।
ਵੀਡੀਓ ਬਣਾ ਲਈਏ ਇੱਕ ਅੱਧੀ।
ਆ ਜਾ। ਹੁਣ ਆਪਾਂ ਇੱਥੋਂ ਚੱਲਦੇ ਆਂ ਘਰੇ, ਭੁੱਖ ਲੱਗੀ ਜਾਂਦੀ ਆ ਹੁਣ ਬਹੁਤ ਜ਼ਿਆਦਾ ਹਨਾ। ਤੜਕੇ ਦਾ ਕੁਛ ਨਹੀਂ ਖਾਧਾ ਗਾ। ਪਹਿਲਾਂ ਰਗੜਾ ਲਾਉਣ ਲੱਗੇ ਤੇ ਰਗੜਾ ਨਹੀਂ ਲਾਉਣ ਤਾਂ ਕਹਿੰਦੇ ਪਹਿਲਾਂ ਪੱਤੀ ਲਵਾ ਕੇ ਲਿਆਓ, ਫਿਰ ਪੱਤੀ ਲਵਾਉਣ ਆਏ ਆ ਤੇ ਹੁਣ ਕੁਛ ਨਹੀਂ ਖਾਧਾ, ਨਾ ਰਗੜਾ ਲਾਉਣ ਦਿੱਤਾ ਉਹਨਾਂ ਨੇ ਆਪਾਂ ਨੂੰ।
ਹੁਣ ਰਗੜਾ ਵੀ ਨਹੀਂ ਲਾਉਣਾ।
ਹੁਣ ਰਗੜਾ ਵੀ ਨਹੀਂ ਲੱਗਣਾ। ਹੁਣ ਜਾ ਕੇ ਸਿੱਧਾ ਆਪਾਂ ਪ੍ਰਸ਼ਾਦਾ ਹੀ ਛਕਦੇ ਹਾਂ, ਚੱਲਦੇ ਹਾਂ ਘਰੇ। ਤੇ ਆਪਾਂ ਘਰੇ ਪਹੁੰਚ ਗਏ, ਗੱਡੀ ਆਪਾਂ ਲਾਤੀ ਆਪਣੀ, ਗੱਡੀ ਖੜਾਤੀ, ਆ ਗਏ। ਤੇ ਹੁਣ ਆਪਾਂ ਵੇਖਦੇ ਹਾਂ ਕੀ ਬਣਿਆ ਖਾਣ ਨੂੰ ਤੇ ਖਾਣੇ। ਭੁੱਖ ਬਹੁਤ ਲੱਗੀ ਵੀ ਆ ਸਵੇਰ ਦੀ। ਤੇ ਆਪਾਂ ਪੈਪ ਵੀ ਲਵਾ ਲਈ ਜਿਹੜੀ ਲਵਾਉਣੀ ਸੀਗੀ, ਪੱਤੀ ਲਵਾ ਕੇ ਨਿਸ਼ਾਨ ਸਾਹਿਬ ਝੁਲਾਉਣ ਵਾਸਤੇ ਸਾਰਾ ਕੁਝ ਡਨ ਆ। ਹੁਣ ਆਪਣੇ ਇਕੱਲੇ ਚੋਲੇ ਤਿਆਰ ਕਰਨ ਵਾਲੇ ਤੇ ਬਸ ਆਪਾਂ ਜਾਣਾ ਇਸ ਤੋਂ ਬਾਅਦ। ਤੇ ਹਾਂਜੀ, ਤੇ ਹੁਣ ਆਪਾਂ ਖਾਣ ਲੱਗੇ ਹਾਂ ਰੋਟੀ ਤੇ ਬਣਾਈ ਆ ਆਲੂ ਗੋਭੀ ਦੀ ਸਬਜ਼ੀ ਤੇ ਦਾਲ ਵਾਲੇ ਪਰੌਂਠੇ ਬਣਾਏ ਆ। ਐਨੇ ਬਣਾਏ ਆ, ਵੇਖ ਲੈ, ਆਦਰ ਕੀ ਸ਼ਕਲ ਦੇ ਪਰੌਂਠੇ ਬਣਾ ਕੇ ਧਰਤੇ ਨੇ, ਹਨਾ?
ਸੁੱਡਲ ਸੇਮ ਟੂ you back.
ਮੂੰਹ ਵੇਖੀ, ਮੂੰਹ ਤਾਂ ਵੇਖ ਉਹਦਾ।
ਹਲੋ ਜੀ।
ਨਹੀਂ, ਅੱਜ ਸਾਡੀ ਕੁੜੀ ਬਹੁਤ ਸਿਆਣੀ ਬਣੀ ਵੀ।
ਅੱਜ ਦਮਾਲਾ ਬੰਨ੍ਹਿਆ।
ਦਮਾਲਾ ਸਜਾ ਲਿਆ ਆਪਦੀ ਆਪ ਜੀ, ਠੀਕ ਹੈ। ਬਕਾਇਦਾ ਚੰਦਨ ਦਾ ਟਿੱਕਾ ਵੀ ਲਾਇਆ, ਮੇਰਾ ਮਸਤਕ ਗਰਮ ਨਾ ਹੋਵੇ ਕਿਉਂਕਿ ਸਾਡੇ ਨਾਲ ਹੀ ਲੜਨਾ ਹੁੰਦਾ ਇਹਨੇ।
ਉਹ ਵੀ ਸਾਡਾ।
ਆਹੋ, ਅੱਜ ਚੰਦਨ ਦਾ ਟਿੱਕਾ ਵੀ ਲਾਇਆ, ਦਮਾਲਾ ਵੀ ਸਜਾਇਆ ਇਹਨੇ।
ਆਪ ਜੀ ਨੂੰ ਪਤਾ ਦਾਸ ਹੋਣੀ ਬਿਮਾਰ ਹੋਏ ਪਏ ਆ ਤੇ ਅੱਜ ਜੋ ਕਿ ਸੁਰਤ ਹੀ ਨਹੀਂ ਸਾਂਭੀ ਗਈ। ਤੇ ਬਾਕੀ ਸਵੇਰ ਆਪਾਂ ਨੂੰ ਤਿਆਰ ਬਰ ਤਿਆਰ ਹੋ ਕੇ ਮਿਲਦੇ ਆ ਆਪ ਜੀ ਨੂੰ ਆਪਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਪਾਂ ਪ੍ਰਸ਼ਾਦਾ ਛਕਦੇ ਆਂ। ਹਾਂਜੀ, ਤੇ ਆਪਾਂ ਪ੍ਰਸ਼ਾਦਾ ਛਕ ਲਿਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਜ 9 ਪੋਹ ਬਾਕੀ ਸਿੰਘਾਂ ਦੀ ਸ਼ਹਾਦਤ ਸੀ, ਬਾਕੀ ਸਿੰਘ ਸ਼ਹੀਦ ਹੋਏ ਸੀ ਆਪਣੇ। ਤੇ ਆਪਣਾ ਜਿਹੜਾ ਕੰਮ ਸੀ ਮੇਨ ਗੱਡੀ ਦਾ, ਆਪਾਂ ਉਹ ਵੀ ਕਰਵਾ ਲਿਆ। ਮੂਹਰੇ ਪੈਪ ਲਵਾਉਣੀ ਸੀਗੀ ਨਿਸ਼ਾਨ ਸਾਹਿਬ ਝੁਲਾਉਣ ਵਾਸਤੇ, ਤੇ ਆਪਣਾ ਸਾਰਾ ਕੰਮ ਹੋ ਗਿਆ। ਅੱਜ ਦੇ ਵਲੌਗ ਦੇ ਵਿੱਚ ਇੰਨਾ ਕੁ ਸੀਗਾ। ਬਾਕੀ ਜੇ ਕੋਈ ਗਲਤੀ ਹੋਵੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਜੋ ਕਿ ਆਪਾਂ ਆਪਣੀ ਗਲਤੀ ਨੂੰ ਸੁਧਾਰ ਸਕੀਏ ਤੇ ਆਪਦੇ ਤਰੀਕੇ ਨੂੰ ਸਹੀ ਕਰ ਸਕੀਏ ਆਪਾਂ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਹੀ ਨੈਕਸਟ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।